ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਵਲੌਗ ਦੇ ਵਿੱਚ। ਤੇ ਮਿੱਤਰੋ, ਆਪਾਂ ਅੱਜ ਤੁਹਾਡੇ ਵਾਸਤੇ ਇੱਕ ਹੋਰ ਕੋਕਾ ਪੀਸ ਲੈ ਕੇ ਆਏ ਆ। ਤੇ ਟਰੈਕਟਰ ਬਾਈ ਇਹੋ ਜਿਹਾ, ਚਾਹੇ ਹਾਰ ਪਾ ਕੇ ਲੈ ਜਾਓ ਟਰੈਕਟਰ ਨੂੰ, ਤੁਹਾਨੂੰ ਕੋਈ ਐ ਨਹੀਂ ਕਹੂਗਾ ਵੀ ਤੁਸੀਂ ਪੁਰਾਣਾ ਟਰੈਕਟਰ ਲਿਆ। ਠੀਕ ਹੈ ਜੀ, ਆਪਾਂ ਤੁਹਾਨੂੰ ਟਰੈਕਟਰ ਬਾਰੇ ਏ ਟੂ ਜ਼ੈਡ ਸਾਰੀ ਜਾਣਕਾਰੀ ਦੇਵਾਂਗੇ। ਜਿਹਨੇ ਵੀ ਟਰੈਕਟਰ ਲੈਣਾ ਹੋਇਆ, ਕੋਈ ਚਾਹਵਾਨ ਹੋਇਆ ਜਾਂ ਕਿਸੇ ਨੇ ਉੱਦਾਂ ਦੇਖਣਾ ਟਰੈਕਟਰ ਸ਼ੌਂਕ ਵਾਸਤੇ, ਤਾਂ ਵੀਡੀਓ ਪੂਰੀ ਦੇਖਿਓ, ਆਪਾਂ ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ। ਤੇ ਵੀਡੀਓ ਮੇਰੇ ਨਾਲ ਹੈਪੀ ਬਾਈ ਬਣਾਊਗਾ। ਹੈਪੀ ਬਾਈ, ਆ ਜਾ।
ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਮਿਸਤਰੀ ਸਾਹਿਬ ਆ ਸਾਡੇ। ਹੋਰ ਠੀਕ ਹੈ ਬਾਈ?
ਹਾਂਜੀ ਹਾਂਜੀ ਜੱਗੂ ਬਾਈ, ਕਿਆ ਹਾਲ ਆ?
ਠੀਕ ਆ ਬਾਈ। ਬਾਈ ਨੇ ਵੀ ਚੈਨਲ ਬਣਾਏ ਸੀਗੇ YouTube ਤੇ। ਪਹਿਲਾਂ ਐਂ ਦੱਸ ਬਾਈ, ਮੈਨੂੰ ਕਹਿੰਦੇ ਪੁੱਛਿਆ ਵੀ ਬਹੁਤ ਨੇ ਬਾਈ, ਵੀਡੀਓ ਪਹਿਲਾਂ ਮੁੰਡਾ ਪਾਉਂਦਾ ਵੀ ਹਟ ਗਿਆ ਪਾਉਣ ਤੇ, ਕਿਆ ਕਾਰਨ ਆ?
ਉਹ ਬਾਈ ਥੋੜਾ ਜਿਹਾ ਸੀਜ਼ਨ ਜਿਹਾ ਆ ਗਿਆ ਤਾਂ ਵਿੱਚ ਕੰਮ ਵੱਧ ਗਿਆ, ਫਿਰ ਵੀਡੀਓ ਤੋਂ ਕੱਲਾ ਬੰਦਾ ਹੈਗਾ, ਇੱਕ ਬੰਦਾ ਸਾਡਾ ਪਹਿਲਾਂ ਹਟ ਗਿਆ ਨਾਲ ਵੀਡੀਓ 'ਚ ਬੋਲਣੇ ਵਾਲਾ।
ਕੰਮ ਵੱਧ ਗਿਆ ਤਾਂ ਠੀਕ ਆ। ਅੱਛਾ, ਚੈਨਲ ਬਣਾਇਆ ਦਾ ਬਾਈ, ਚੈਨਲ ਵਧੀਆ ਚੱਲਿਆ ਤਾਂ ਫਿਰ ਪਤਾ ਨਹੀਂ ਹਟ ਗਿਆ ਪਾਉਣ ਤੇ। ਚੈਨਲ ਇਹਦਾ ਉੱਦਾਂ ਸਬਸਕ੍ਰਾਈਬਰ ਤਾਂ ਪੂਰੇ ਇੱਕੀ ਬਾਈ ਸੌ ਹੋਏ ਹੋਏ ਆ।
ਹਾਂ ਹਾਂ, ਸਬਸਕ੍ਰਾਈਬਰ ਤਾਂ ਪੂਰੇ ਆ, ਘੰਟੇ ਰਹਿ ਗਏ, ਹੁਣ ਪਾਇਆ ਕਰਾਂਗੇ, ਹੁਣ ਸੀਜ਼ਨ ਥੋੜਾ ਜਿਹਾ ਆਫ ਆ।
ਪਾਇਆ ਕਰ ਯਾਰ ਵੀਡੀਓ ਹੈਂ। ਠੀਕ ਆ, ਬੋਲਬਾਣੀ ਵਧੀਆ, ਬੋਲਣੇ ਚੱਲਣੇ ਦਾ ਢੰਗ ਪੂਰਾ, ਮਿਸਤਰੀ ਪੂਰਾ ਟਰੈਕਟਰਾਂ ਦਾ, ਗੁਣ ਤਾਂ ਬਹੁਤ ਹੈ ਬੰਦੇ 'ਚ, ਇਹੀ ਗੱਲ ਨਹੀਂ।
ਹਾਂ ਨਾ ਨਾ ਠੀਕ ਆ ਠੀਕ ਆ ਬਾਈ।
ਹੈਪੀ ਬਾਈ, ਆਹ ਟਰੈਕਟਰ ਬਾਰੇ ਅੱਜ ਆਪਾਂ ਦੇਣੀ ਜਾਣਕਾਰੀ ਤੈਨੂੰ, ਸਿਰਫ ਆਪਾਂ ਨਾਲ ਲੈਣਾ ਹੈਲਪ ਦੇ ਵਾਸਤੇ।
ਨਾ ਕੋਈ ਨਹੀਂ ਕੋਈ ਨਹੀਂ ਬਾਈ।
ਤੇ ਬਾਈ ਪਹਿਲਾਂ ਦੱਸ ਦਈਏ ਵੀ ਚੌਵੀ ਮਾਡਲ ਟਰੈਕਟਰ ਇਹ। ਜਸ਼ਨ ਵੀਰੇ ਕੋਲ ਨੂੰ ਆ ਜਾ ਮਾੜਾ ਜਿਹਾ।
ਚੌਵੀ, ਹਾਂ
ਚੌਵੀ ਮਾਡਲ ਟਰੈਕਟਰ ਆ, ਟਰੈਕਟਰ ਦੀ ਕੰਡੀਸ਼ਨ ਦਿਖਾ ਵੀ ਕਿਸੇ ਪਾਸੇ ਤੇ ਟਰੈਕਟਰ ਨੂੰ ਕੋਈ ਸਕ੍ਰੈਚ, ਕਿਸੇ ਚੀਜ਼ ਨੂੰ ਚਾਬੀ ਕਿਤੋਂ ਨਹੀਂ ਖੁੱਲਿਆ ਹੈਗਾ, ਸਾਰਾ ਟਰੈਕਟਰ ਸੀਲਡ ਹੈ ਜਿਵੇਂ ਦਾ ਏਜੰਸੀ ਚੋਂ ਆਇਆ ਵਾ। ਠੀਕ ਹੈ ਜੀ, ਤੇ ਪੂਰਾ ਦੇਖ ਲਓ ਬੈਟਰੀ ਬਕਸੇ ਦਾ ਰੰਗ, ਕਿਤੇ ਪਾਇਦਾਨ, ਕਿਤੇ ਬ੍ਰੇਕ ਪੈਡਲਾਂ ਦਾ ਹੈ ਜੀ। ਟਾਇਰਾਂ ਦੇ ਹਜੇ ਮਾਰ ਕੇ ਦਿਖਾ ਬਾਈ, ਆ ਦੇਖ ਇੱਧਰ ਪੋਲੋ ਦੇ ਮਾਰ ਕੇ ਹਜੇ ਤੱਕ ਵੀ ਹੈਗੇ ਆ ਟਾਇਰਾਂ ਤੇ। ਠੀਕ ਹੈ ਜੀ, ਉੱਪਰ ਮਿੱਟੀ ਪਈ ਹੋਈ ਆ, ਆਹ ਦੇ ਜ਼ੂਮ ਕਰਦੇ।
ਆਹ ਦੇਖ ਬਾਈ। ਹਾਂ
ਠੀਕ ਹੈ ਜੀ, ਸਿਰਫ ਹੈਪੀ ਕਿੰਨਾ ਬਹੱਤਰ ਘੰਟੇ ਚੱਲਿਆ?
ਹਾਂ, ਬਹੱਤਰ ਘੰਟੇ ਚੱਲਿਆ ਜੱਗੂ ਬਾਈ।
ਬਹੱਤਰ ਘੰਟੇ ਬਾਈ, ਬਹੱਤਰ ਘੰਟੇ ਕਿਆ ਹੁੰਨੇ ਆ? ਦਸ ਬਾਰਾਂ ਘੰਟੇ ਦੇ ਟਰੈਕਟਰ ਆਪਣੇ ਏਜੰਸੀਆਂ 'ਚ ਅੰਦਰ ਬਾਹਰ ਹੋਣੇ ਚੱਲ ਜਾਂਦੇ ਆ, ਹਨਾ।
ਹਾਂ ਏਜੰਸੀਆਂ 'ਚ, ਹਾਂ ਏਜੰਸੀ ਚੱਲ ਜਾਂਦਾ।
ਮਰਾੜ ਦਿਖਾ ਦੇ ਬਾਈ, ਕਿਤੇ ਤੇ ਕੋਈ ਸਕ੍ਰੈਚ, ਕੋਈ ਕਿਤੇ ਵਿੰਗਾ ਟੇਢਾ ਕੁਛ ਨਹੀਂ ਹੈਗਾ। ਠੀਕ ਹੈ, ਲਿੰਕਾਂ ਲੁੰਕਾਂ ਦਾ ਦਿਖਾ ਸਾਰਾ। ਆਪਣਾ ਲੰਬੀ ਵੀਡੀਓ ਬਣਾਉਣ ਦਾ ਆਹੀ ਮਕਸਦ ਹੁੰਦਾ ਵੀ ਆਪਾਂ ਤੁਹਾਨੂੰ ਤਸੱਲੀ ਕਰਾ ਦਈਏ ਚੰਗੀ ਤਰ੍ਹਾਂ, ਕਿਉਂਕਿ ਆਪਣੀ ਵੀਡੀਓ ਦੇਖ ਕੇ ਕਈ ਵਾਰ ਦੂਰੋਂ ਬਾਈ ਆਹ ਪੀਟੀਓ ਵਾਲਾ ਤਾਂ ਖੁੱਲਿਆ ਹੀ ਨਹੀਂ ਢੱਕਣਾ, ਜਿੱਦਾਂ ਆਇਆ ਟਰੈਕਟਰ ਪੀਟੀਓ ਵਾਲਾ ਢੱਕਣ ਨਹੀਂ ਖੁੱਲਿਆ ਟਰੈਕਟਰ ਦਾ।
ਹਾਂ ਇਹ ਨਹੀਂ ਖੁੱਲਿਆ।
ਠੀਕ ਹੈ ਜੀ, ਪੰਜ ਸਾਲ ਦੀ ਵਾਰੰਟੀ ਹੈ ਬਾਈ। ਠੀਕ ਹੈ, ਹਾਂ ਲੈ ਇੱਧਰ ਵੀ ਬਾਈ ਟਾਇਰਾਂ ਦੇ ਮਾਰ ਕੇ ਉੱਦਾਂ ਹੀ ਖੜੇ ਆ ਪੋਲੋ ਤੇ, ਦੇਖ ਲੈ। ਠੀਕ ਹੈ ਜੀ, ਤੇ ਹੈਪੀ ਬਾਈ ਇਹ ਦੂਆ ਥ੍ਰੀ ਸਪੀਡ ਵਾਲਾ ਹੈ ਨਾ?
ਹਾਂ ਥ੍ਰੀ ਸਪੀਡ ਆ ਵੀਰੇ।
ਠੀਕ ਹੈ, ਇਹ ਦੇਖੋ ਬਾਈ ਆਹ ਮਾਡਲ ਆ ਸੱਠ classic pro T twenty ਵੀਹ ਸਪੀਡ ਗੇਅਰ ਬਾਕਸ।
ਹਾਂ
ਠੀਕ ਹੈ ਜੀ, ਇਹ ਪੂਰਾ ਟੌਪ ਵਾਲਾ ਮਾਡਲ ਆ farmtrac ਦਾ। ਤੇ ਜਿਹੜਾ ਬਾਈ ਸਮਾਨ ਸਮੂਨ ਲੱਗਿਆ ਬਾਈ ਇੱਕ ਨਹੀਂ ਹੈ ਨਾਲ ਹੈਪੀ ਬਾਈ, ਉਸ ਲਾਉਣਾ ਕਰਨਾ ਹੁਣ ਦੱਸ ਦੋ।
ਵਿੱਚੇ ਸਾਰਾ ਕੁਝ ਬਾਈ, ਕੁਛ ਨਹੀਂ ਲਾਣਾ ਬਾਈ, ਸਾਰਾ ਕੁਝ ਨਾਲ ਹੀ ਆ।
ਹਾਂ ਠੀਕ ਆ, ਉੱਕਾ ਪੱਕਾ ਹੀ ਆ ਦੜਾਈ।
ਹਾਂ ਸਾਰਾ ਕੁਝ ਵਧੀਆ।
ਠੀਕ ਆ, ਘੋੜੇ ਗੇਅਰ ਲੱਗਿਆ ਹੋਇਆ ਵੀ। ਆਹ ਕਾਹਦਾ ਲੀਵਰ ਇਹਨੂੰ ਬਾਈ? ਪੀਟੀਓ ਦਾ?
ਪੀਟੀਓ ਦਾ।
ਅੱਛਾ, ਆਹ ਲੀਵਰ ਦੂਆ ਹੈ ਘੋੜੇ ਗੇਅਰ ਵਾਲਾ ਹੈ।
ਹਾਂ ਇਹ ਘੋੜਾ ਗੇਅਰ ਆ,
ਅੱਛਾ, ਲੱਗ ਤੇ ਲਾਇਆ ਵਾ ਲੀਵਰ ਇਹਨਾਂ ਨੇ।
ਝੋਟਾ ਗੇਅਰ ਕਹਿੰਦੇ।
ਆਹ ਇਹਨੂੰ ਸਾਈਡ ਕਲੱਚ ਆ।
ਬਾਈ ਸਾਈਡ ਕਲੱਚ ਬਾਈ।
ਠੀਕ ਆ ਬਾਈ, ਤੇ ਬਾਈ ਹੁਣ ਇਹ farmtrac ਦੇ ਆ ਟਰੈਕਟਰ ਆਇਆ, ਬਹੁਤ ਵਧੀਆ ਮਾਡਲ ਬਣਾਤੇ ਇਹਨਾਂ ਨੇ, ਬਹੁਤ ਸੁਧਾਰ ਕਰ ਬਹੁਤ ਸੁਧਾਰ ਕਰਤਾ।
ਨਾ ਹੁਣ ਤਾਂ ਇਹਦੇ 'ਚ ਸੁਧਾਰ ਕਰਿਆ। ਹਾਂ
ਤੇ ਮੁਰਲੇ ਟਾਇਰ ਵੀ ਬਾਈ ਪੂਰੇ ਪਏ ਹਨ। ਤੇ ਬਾਕੀ ਚੱਲਿਆ ਹੁਣ ਇਹਦਾ ਆਏ ਆ ਬਾਈ, ਇਹਦੇ ਬਾਰੇ ਆਪਾਂ ਨੂੰ ਕਿਆ ਦੱਸੀਏ ਟਰੈਕਟਰ ਬਾਰੇ। ਨਵਾਂ ਟਰੈਕਟਰ ਹੈ, ਬਹੱਤਰ ਘੰਟੇ ਚੱਲਿਆ ਹੋਇਆ, ਤੁਹਾਨੂੰ ਵੀ ਪਤਾ ਵੀ ਮੈਂ ਕਹਿੰਦਾ ਹਜੇ ਪਹਿਲੀ ਸਰਵਿਸ ਵੀ ਨਹੀਂ ਹੋਈ ਹੋਣੀ, ਹਨਾ?
ਹਾਂ, ਪਹਿਲੀ ਸਰਵਿਸ ਵੀ ਨਹੀਂ ਹੋਈ ਹਲੇ। ਨਾਲ ਦੇ ਫਿਲਟਰ ਆ ਬਾਈ, ਪਰਲੀ ਸਾਈਡ ਦਿਖਾ, ਹਲੇ ਨਾਲ ਦਾ ਹੀ ਆ ਫਿਲਟਰ।
ਅੱਛਾ ਠੀਕ ਹੈ ਬਾਈ, ਸ਼ੋਅ ਖੋਲੀ ਹੈ?
ਹਾਂ ਖੋਲੋ ਖੋਲੋ ਬਾਈ,
ਲੈ ਬਾਈ ਸ਼ੋਅ ਦੇਖੋ ਕਿੰਨੀ ਘੈਂਟ ਲੱਗੀ, ਡਬਲ ਜੈਕ ਆ।
ਜੈਕ ਲੱਗੇ ਹੋਏ ਜੱਗੂ ਬਾਈ। ਹਾਂ ਹਾਂ, ਡਬਲ ਜੈਕ ਲੱਗਿਆ ਵਾ।
ਠੀਕ ਹੈ ਜੀ, ਕਿਤੇ ਬਾਈ ਕੋਈ ਆਇਆ ਨਾ ਕਹੇ, ਆਪਾਂ ਤੁਹਾਨੂੰ ਤਾਂ ਸ਼ੋਅ ਚੱਕ ਕੇ ਦਿਖਾਈ ਆ ਵੀ ਸਾਰਾ ਸੀਲ ਦਾ ਟਰੈਕਟਰ, ਕਿਤੋਂ ਚਾਬੀ ਨਹੀਂ ਹੈਗੀ। ਇੱਧਰ ਦਿਖਾ ਬਾਈ ਹੈੱਡ ਹੁੱਡ ਦੇ ਨਟ ਉੱਪਰੋਂ ਸਾਰਾ, ਕਿਤੇ ਕੋਈ ਕਿਸੇ ਪਾਸੇ ਉਹ ਨਹੀਂ ਹੈਗੀ। ਸ਼ਕੀਨੀ ਦੇ ਮਾਮਲੇ 'ਚ ਬਾਈ ਕੋਈ ਤੋੜ ਨਹੀਂ ਹੈਗਾ ਇਹਦਾ। ਹੈ ਹੈਪੀ ਬਾਈ?
ਹਾਂ ਬਾਈ, ਵਧੀਆ ਟਰੈਕਟਰ ਆ ਜੱਗੂ ਬਾਈ। ਇਹ ਨਾ ਬੰਦਿਆਂ ਨੇ ਲਿਆ ਵੀ ਤਾਂ ਖੇਤੀ ਕਰਨੇ ਨੂੰ
ਹੈਪੀ ਬਾਈ ਆਏਂ ਆਪਾਂ ਤਾਂ ਆਪਾਂ ਤਾਂ ਡੇਲੀ ਵੀਡੀਓ ਬਣਾਉਂਦੇ ਆ, ਆਪਾਂ ਅੱਜ ਤੱਕ ਕਿਸੇ ਟਰੈਕਟਰ ਨੂੰ ਮਾੜਾ ਚੰਗਾ ਨਹੀਂ ਕਿਹਾ।
ਤੇ ਹਾਂ ਨਾ ਠੀਕ ਆ,
ਕੋਈ ਵੀ ਕੰਪਨੀ ਆ, ਚਾਹੇ ਜੌਂਡੀਅਰ ਹੈ, ਚਾਹੇ farmtrac ਹੈ, ਚਾਹੇ ਸੋਨਾਲੀਕਾ, ਚਾਹੇ ਇੰਡੋ ਫਾਰਮ ਹੈ, ਕੋਈ ਕੰਪਨੀ ਆਪਣੀ ਉਹਦੇ 'ਚ ਟਰੈਕਟਰ ਮਾੜਾ ਨਹੀਂ ਬਣਾਉਂਦਾ।
ਸਾਰੇ ਆਪਣੀ ਜਗ੍ਹਾ ਬਾਈ ਫਿੱਟ ਆ।
ਹਰੇਕ ਟਰੈਕਟਰ ਆਪਣੇ ਆਪ ਆਪਣੇ ਉਹਦੇ ਟਰੈਕਟਰ ਵਧੀਆ ਬਣਾਉਂਦੇ ਆ, ਹਨਾ।
ਹਾਂ ਸਾਰੇ ਆਪਣਾ ਕੰਪਨੀ ਜ਼ੋਰ ਲਾਉਂਦੀ ਉਹ ਆ।
ਤੇ ਬਾਈ ਮਾੜਾ ਸਟਾਰਟ ਕਰਕੇ ਦਿਖਾ ਦੇ ਟਰੈਕਟਰ,
ਟਰੈਕਟਰ ਸਟਾਰਟ ਕਰਾਂਗੇ।
ਨਾਲੇ ਮੀਟਰ ਮੂਟਰ ਦਿਖਾ ਦਾ ਬਾਈ ਇੱਕ ਵਾਰ, ਮੀਟਰ ਤੇ ਕਿੰਨੇ ਘੰਟੇ ਚੱਲਿਆ ਵਾ। ਚਲੋ ਦੱਸਣੇ ਤੇ ਦਿਖਾਉਣ ਦਾ ਫਰਕ ਹੁੰਦਾ। ਹਾਂ ਠੀਕ ਆ,
ਤਿਹੱਤਰ ਘੰਟੇ ਚੱਲਿਆ ਵਾ ਜੱਗੂ ਬਾਈ।
ਤਿਹੱਤਰ ਘੰਟੇ, ਹਾਂ ਠੀਕ ਆ। ਮਾੜਾ ਦਿਖਾ ਦੇ ਕਿਹੜਾ ਲੈ ਕੇ farmtrac ਵਾਲੇ ਮੂਹਰੇ ਤੇ ਗੇੜਾ ਕੱਢ ਕੇ ਆਊਗਾ ਹੁਣ ਇਹ। ਇਹ ਗੱਲ ਬਾਈ ਪੱਕੀ ਹੈ, ਜੇ ਨਵੇਂ ਟਰੈਕਟਰ ਦੇ ਬਰਾਬਰ ਘਟਾ ਦੋ। ਬਸ ਵੀਰੇ, ਵੈਸੇ ਹੈਪੀ ਵੀਰੇ ਇਹਨੂੰ ਗੇੜਾ ਦੇਣ ਦਾ ਕੋਈ ਮਤਲਬ ਨਹੀਂ ਤਾਂ ਬਣਦਾ, ਇਹ ਤਾਂ ਆਪਾਂ ਨੇ ਉੱਕੋ ਬਸ ਉਦਾਂ ਹੀ ਦੇ ਦਿੱਤਾ ਵੀ ਚੱਲ ਮਾੜੀ ਜੀ ਵੀਡੀਓ ਲੰਬੀ ਹੋ ਜਾਊ।
ਹਾਂ ਨਹੀਂ ਚਲੋ, ਆਵਾਜ਼ ਬੂਜ ਬਾਈ ਚੈੱਕ ਹੋ ਗਈ।
ਹਾਂ ਠੀਕ ਆ ਬਾਈ, ਤੇ
ਹਾਂ ਹਾਂ
ਭੇਜ ਦੇ ਭੇਜ।
ਤੇ ਬਾਈ ਟਰੈਕਟਰ ਬਾਰੇ ਆਪਾਂ ਤੁਹਾਨੂੰ ਜਾਣਕਾਰੀ ਦੇਤੀ ਜੀ, ਠੀਕ ਹੈ ਜੀ। ਮਾਡਲ ਚੌਵੀ ਆ। ਤੇ ਹੋਰ ਜੋ ਕੋਈ ਜਾਣਕਾਰੀ ਜਿਹੜੀ ਆਪਾਂ ਵੀਡੀਓ ਦੇ ਵਿੱਚ ਨਾ ਦੱਸੀ ਹੋਵੇ ਤਾਂ ਉਹ ਵੀਰਾਂ ਨੂੰ ਬੇਨਤੀ ਆ ਵੀ ਤੁਸੀਂ ਫੋਨ ਕਰ ਲਿਓ, ਫੋਨ ਤੇ ਜਾਣਕਾਰੀ ਲੈ ਲਿਓ ਟਰੈਕਟਰ ਬਾਰੇ, ਠੀਕ ਹੈ ਜੀ। ਨੰਬਰ ਆਪਾਂ ਨੇ ਚਲਾ ਦੇਣਾ ਸਕਰੀਨ ਤੇ, ਠੀਕ ਹੈ ਜੀ। ਨੰਬਰ ਮੈਂ ਬੋਲ ਵੀ ਦਿੰਦਾ ਇੱਕ ਵਾਰ। ਬਾਈ ਦਾ ਨੰਬਰ ਬੋਲ ਦੇ ਮਾੜਾ ਜਿਹਾ ਬਾਈ।
ਨੰਬਰ ਬੋਲ ਦੇ ਬਈ ਬਲਵੰਤ ਬਾਈ ਦਾ ਬੋਲ।
ਹੂੰ ਤੇ ਨੰਬਰ ਬੋਲ ਦੇਣਾ ਬਾਈ, ਤੇ ਵੀਡੀਓ ਦੇ ਥੱਲੇ ਵੀ ਨੰਬਰ ਚੱਲੂ, ਉਹ ਤੇ ਜਾਣਕਾਰੀ ਲੈ ਲਿਓ ਜੀ।
ਲੈ ਜੱਗੂ ਬਾਈ, ਤੂੰ ਹੀ ਬੋਲ ਦੇ।
ਨੜਿਨਵੇਂ ਅਠਾਸੀ ਛੱਤੀ ਜ਼ੀਰੋ ਜ਼ੀਰੋ ਤਿਹੱਤਰ, ਠੀਕ ਹੈ ਜੀ। Double nine double eight three six double zero seven three, ਇਹ ਨੰਬਰ ਤੇ ਕਰ ਲਿਓ ਜੀ ਕਾਲ। ਰੇਟ ਬਾਈ ਆਪਾਂ ਵੀਡੀਓ ਵਿੱਚ ਤਾਂ ਨਹੀਂ ਦੱਸ ਸਕਦੇ ਕਿਉਂਕਿ ਆਪਾਂ ਰੇਟ ਉੱਚੇ ਮਾਡਲ ਦਾ ਦੱਸਦੇ ਨਹੀਂ। ਕਈ ਵੀਰ ਥੱਲੇ ਗਲਤ ਕਮੈਂਟ ਕਰਦੇ ਆ, ਰੇਟ ਟਰੈਕਟਰ ਦਾ ਗਲਤ ਮਲਤ ਲਾਉਂਦੇ ਆ। ਜੇ ਆਪਾਂ ਸੱਤ ਲੱਖ ਪਾ ਤਾ, ਕੋਈ ਚਾਰ ਲੱਖ ਪਾ ਦਿੰਦਾ, ਕੋਈ ਤਿੰਨ ਲੱਖ ਪਾ ਦਿੰਦਾ, ਜਿਹਨੇ ਨਹੀਂ ਵੀ ਲੈਣਾ ਹੁੰਦਾ ਉਹ ਵੀ ਨਹੀਂ ਬਾਈ।
ਹਾਂ, ਉਹੀ ਗੱਲ ਆ।
ਫਿਰ ਉਹਦੇ ਨਾਲ ਕਿਹਾ ਜਿਹੜੇ ਬੰਦੇ ਨੇ ਲੈਣਾ ਹੁੰਦਾ ਏ ਉਹਦਾ ਵੀ ਕਮੈਂਟ ਪੜ੍ਹ ਕੇ ਉਹਦਾ ਵੀ ਮਨ ਖਰਾਬ ਹੋ ਜਾਂਦਾ।
ਹਾਂ, ਹੌਸਲਾ ਟੁੱਟਦਾ। ਹਾਂ।
ਬੰਦਾ ਕਹਿੰਦਾ ਪਨੀ ਟਰੈਕਟਰ ਇੰਨੇ ਦਾ ਹੀ ਆ। ਸਿਰਫ ਆਪਣੀ ਆਹੀ ਮਜਬੂਰੀ ਆ ਰੇਟ ਨਾ ਪਾਉਣ ਦੀ, ਹੋਰ ਕੋਈ ਐਡਾ ਕਾਰਨ ਨਹੀਂ ਹੈਗਾ। ਸੋ ਜਿਹੜਾ ਵੀ ਕੋਈ ਵੀਰ ਭਰਾ ਲੈਣ ਦਾ ਚਾਹਵਾਨ ਹੋਇਆ ਤਾਂ ਫੋਨ ਤੇ ਗੱਲਬਾਤ ਕਰ ਲਿਓ। ਨਵੇਂ ਨਾਲ ਤੇ ਹੈਪੀ ਬਾਈ ਪੂਰਾ ਵਧੀਆ ਫਾਇਦਾ ਹੋ ਜੂ, ਠੀਕ ਹੈ ਜੀ।
ਨਾ ਵਧੀਆ ਵਧੀਆ ਬਾਈ, ਪੈਸੇ ਵੱਧ ਵੱਜ ਜਾਣੇ ਆ।
ਟਰੈਕਟਰ ਕੋਈ ਤੁਹਾਨੂੰ ਐਂ ਨਹੀਂ ਕਹੂਗਾ ਵੀ ਤੁਸੀਂ ਟਰੈਕਟਰ ਪੁਰਾਣਾ ਲਿਆਏ, ਟਰੈਕਟਰ ਤੁਹਾਨੂੰ ਐਂ ਕਹੂਗਾ ਵੀ ਟਰੈਕਟਰ ਤੁਸੀਂ ਨਵਾਂ ਲੈ ਕੇ ਆਏ ਆ, ਹਾਰ ਪਾ ਕੇ ਜਿਵੇਂ ਦਾ ਤੁਸੀਂ ਨਵਾਂ ਉਦਾਂ ਹੀ ਸੇਮ ਟਰੈਕਟਰ ਆ, ਠੀਕ ਹੈ ਜੀ। ਫੋਨ ਤੇ ਕਰ ਲਿਓ ਗੱਲਬਾਤ। ਤੇ ਬਾਕੀ ਹੋਰ ਵੀ ਟਰੈਕਟਰ ਖੜੇ ਨੇ ਪੁਰਾਣੇ, ਦਿਖਾ ਦੇ, ਸਾਰੇ ਟਰੈਕਟਰ ਖੜੇ ਆ ਤਕਰੀਬਨ, ਠੀਕ ਹੈ ਜੀ। ਪੁਰਾਣੇ ਹੋਰ ਜੌਂਡੀਅਰ ਖੜਾ ਇਕਵੰਜਾ ਤਿੰਨ, ਸੋਨਾਲੀਕਾ, ਇੰਡੋ ਫਾਰਮ, ਇੱਧਰ ਖੜੇ ਸਵਰਾਜ, ਮਹਿੰਦਰਾ, ਤਕਰੀਬਨ ਆਪਣੀ ਏਜੰਸੀਆਂ 'ਚ ਉਰੇ ਤੁਹਾਨੂੰ ਸਾਰੇ ਟਰੈਕਟਰ ਮਿਲ ਜਾਣੇ ਨੇ, ਠੀਕ ਹੈ ਜੀ। ਉਰੇ ਤੁਹਾਨੂੰ ਕਿਸੇ ਟਰੈਕਟਰ 'ਚ ਕੋਈ ਛੇੜਖਾਨੀ, ਜਿਵੇਂ ਟਰੈਕਟਰ ਆਇਆ ਹੋਇਆ ਜਿਹਨੂੰ ਤੁਹਾਨੂੰ ਉੱਦਾਂ ਦੀ ਟਰੈਕਟਰ ਮਿਲੂਗਾ, ਠੀਕ ਹੈ ਜੀ। ਤੇ ਬਾਕੀ ਕਿਸੇ ਵੀਰ ਨੇ ਇੰਡੋ ਫਾਰਮ ਟਰੈਕਟਰ ਲੈਣਾ ਹੁੰਦਾ, ਆਪਣੇ ਕੋਲ ਇੰਡੋ ਫਾਰਮ ਦੇ ਸਾਰੇ ਮਾਡਲ ਖੜੇ ਆ ਲੇਟੈਸਟ, ਤੀਹ ਸੱਠ, ਤੀਹ ਪਚਵੰਜਾ, ਤੀਹ ਪਚਵੰਜਾ ਐਨ ਵੀ, ਸਾਰੇ ਪੰਜਾਹ, ਪਚਵੰਜਾ, ਸੱਠ, ਪੈਂਹਠ, ਸਾਰੇ ਕੈਟਾਗਰੀ ਦੇ ਟਰੈਕਟਰ ਖੜੇ ਨੇ, ਬਿਲਕੁਲ ਜਾਇਜ਼ ਰੇਟ ਆ ਟਰੈਕਟਰਾਂ ਦਾ। ਰੋਟਾਵੇਟਰ ਲੈਣੇ ਉਹ ਵੀ ਮਿਲ ਜਾਣਗੇ, ਸ਼ਕਤੀਮਾਨ ਦਾ ਲੈਣਾ, ਗਰਵਾਤ ਦਾ ਲੈਣਾ, ਤੁਹਾਨੂੰ ਆਪਣੀ ਸਾਡੀ ਮੰਡੀ ਜਾ ਕੇ ਹਰੇਕ ਵੈਰਾਈਟੀ ਮਿਲੂਗੀ, ਤੁਸੀਂ ਖਾਲੀ ਨਹੀਂ ਆਉਂਗੇ ਵੀ ਬਾਈ, ਇਦਾਂ ਹੀ ਆ।
ਹਾਂ, ਇਹ ਤਾਂ ਹੈ ਵੀ ਸਾਰੇ ਟਰੈਕਟਰ ਹੈਗੇ ਆ ਪੁਰਾਣੇ।
ਹਾਂ, A to Z। ਤੇ ਟਰੈਕਟਰ ਸਾਰੇ ਵਧੀਆ ਆਪਣੀ ਆਪਣੀ ਬਾਈ, ਜਿਹਨੂੰ ਜੌਂਡੀਅਰ ਪਸੰਦ ਆ, ਜੌਂਡੀਅਰ ਇੱਕ ਨੰਬਰ ਆ। ਹਰੇਕ ਟਰੈਕਟਰ ਆਪਣੀ ਆਪਣੀ ਜਗ੍ਹਾ ਦਾ ਬਹੁਤ ਵਧੀਆ। ਆਪਾਂ ਅੱਜ ਤੱਕ ਵੀਡੀਓ 'ਚ ਕਿਸੇ ਟਰੈਕਟਰ ਨੂੰ ਮਾੜਾ ਚੰਗਾ ਨਹੀਂ ਕਿਹਾ, ਨਾ ਆਪਾਂ ਕਦੇ ਕਹਿਣਾ, ਠੀਕ ਨਹੀਂ ਗੱਲ?
ਨਾ ਠੀਕ ਆ,
ਹਾਂ, ਕਿਉਂਕਿ ਆਪਾਂ ਬਾਈ ਆਪ ਸਾਰੇ ਟਰੈਕਟਰ ਵੇਚਦੇ ਲਿਆ ਕੇ, ਜਿੰਨੇ ਜਿੰਨੇ ਕੁ ਪੈਸੇ ਲਾਉਣੇ ਉਦਾਂ ਦਾ ਟਰੈਕਟਰ, ਬਿਲਕੁਲ ਜੀ।
ਉੱਦਾਂ ਦਾ ਟਰੈਕਟਰ।
ਬਾਕੀ ਠੀਕ ਆ, ਅੱਜ ਦੀ ਵੀਡੀਓ ਵਿੱਚ ਇੰਨਾ। ਹੈਪੀ ਬਾਈ ਤੇਰਾ ਧੰਨਵਾਦ ਬਹੁਤ ਬਹੁਤ, ਵੀਡੀਓ ਜ਼ਰੂਰ ਪਾਇਆ ਕਰ ਤੂੰ, ਠੀਕ ਹੈ ਜੀ।
ਕੋਈ ਨਹੀਂ ਜੱਗੂ ਬਾਈ, ਨਾ ਪਾਇਆ ਕਰਨੀ ਹੁਣ।
ਹਾਂ, ਤੇ ਬਾਈ ਨਾਲ ਉਦੋਂ ਵੀਡੀਓ ਪਾਈ ਦੀ, ਦਿਨ ਦਿਨ ਮੀਂਹ ਪਿਆ, ਵੀਡੀਓ ਬਹੁਤ ਚੱਲੀ ਆ, ਪੈਂਤੀ ਚਾਲੀ ਹਜ਼ਾਰ ਵਿਊ ਹੋ ਗਏ ਬਾਈ ਵੀਡੀਓ ਨੂੰ।
ਹਾਂ, ਵੀਡੀਓ ਚੱਲੀ ਵਾਧਾ।
ਉਦੋਂ ਅਸੀਂ ਬਹੁਤ ਖੌਰੂ ਪਾਇਆ ਉਹਦੇ ਟਰੈਕਟਰਾਂ ਦੇ ਨਾਲ। ਤੇ ਠੀਕ ਆ, ਅੱਜ ਦੇ ਬਲੌਗ ਵਿੱਚ ਇੰਨਾ ਹੀ। ਵੀਡੀਓ ਚੰਗੀ ਲੱਗੀ ਲਾਈਕ ਜ਼ਰੂਰ ਕਰਿਓ ਤੇ ਆਪਣੇ YouTube channel ਨੂੰ ਕਰਿਓ ਸਬਸਕ੍ਰਾਈਬ, Instagram ਤੇ Facebook page ਨੂੰ ਵੀ ਜ਼ਰੂਰ ਫੋਲੋ ਕਰ ਲਿਓ ਜੀ, Jaggu Mahal ਦੇ ਨਾਮ ਤੇ ਚੱਲਦਾ ਆਪਣਾ। ਤੇ ਮਿਲਦੇ ਹਾਂ ਹੋਰ ਵੀਡੀਓ, ਸਾਰੇ ਵੀਰਾਂ ਦਾ ਧੰਨਵਾਦ।